ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਆ ਬੰਦ ਕਰੀ ਪੁੱਤ ਟੀਵੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਚਾਰ ਵਜੇ ਦਾ ਟਾਈਮ ਹਨਾ, ਚਾਰ ਵਜੇ ਨਾਲੇ ਨੇ ਪੰਜ ਮਿੰਟ ਰਹਿ ਗਏ ਨੇ ਚਾਰ ਵਜੇ ਛੇ। ਤੇ ਲੋ ਜੀ, ਹੁਣ ਕੱਟਦੇ ਹਾਂ ਆਪਾਂ ਆਪਣੀ ਬਾਟਮ। ਤੇ ਜੋ ਮੈਂ ਉਹਦੇ ਤੁਹਾਨੂੰ ਕਮੀਜ਼ ਦੇ ਕੱਟਾਂ ਬਾਰੇ ਦੱਸਿਆ ਸੀ ਨਾ, ਇਹ ਕਮੀਜ਼ ਸੀ ਉਹ, ਇਹ ਮੈਂ ਸਟਿਚਿੰਗ ਕਰ ਲਿਆ ਤੇ ਬਹੁਤ ਵਧੀਆ ਬਣ ਗਿਆ ਹਨਾ, ਤੇ ਪੂਰਾ ਵਧੀਆ ਬਣ ਗਿਆ ਹਨਾ। ਤੇ ਲਾਈਨਿੰਗ ਲਗਾਈ ਇਹਦੇ ਵਿੱਚ, ਆਹ ਦੇਖੋ ਲਾਈਨਿੰਗ ਲਗਾਈ ਆ ਤੇ ਪੂਰਾ ਵਧੀਆ ਬਣ ਗਿਆ ਇਹ ਕਮੀਜ਼, ਤੇ ਪਾਇਆ ਵੀ ਬਹੁਤ ਸੋਹਣਾ ਲੱਗੂਗਾ। ਹਲੇ ਇਹਦੇ ਨਾਲ ਦੀ ਬਾਟਮ ਸਟਿਚਿੰਗ ਕਰਨ ਵਾਲੀ ਪਈ ਆ। ਤੇ ਬਾਟਮ ਹੈਗੀ ਆਪਣੀ ਇਹ ਵਾਲੀ, ਇਹ ਵਾਲੀ ਬਾਟਮ ਆਪਣੀ ਬਲੂ ਕਲਰ ਦੀ, ਤੇ ਇਹ ਹਲੇ ਮੇਰੀ ਸਟਿਚਿੰਗ ਕਰਨ ਵਾਲੀ ਪਈ ਆ ਹਨਾ ਇਹਨੂੰ। ਤੇ ਇਹ ਕਮੀਜ਼ ਦੀ ਓਵਰਲੌਕ ਕਰਨ ਵਾਲੀ ਰਹਿ ਗਈ, ਤਰਪਾਈ ਵੀ ਹੋ ਗਈ ਆ, ਸਿਲਾਈ ਵੀ ਕਰ ਲਿਆ, ਓਵਰਲੌਕ ਕਰਨ ਵਾਲੀ ਰਹਿ ਗਈ ਤੇ ਪ੍ਰੈਸ ਕਰਨ ਵਾਲੀ ਰਹਿ ਗਈ। ਮੈਂ ਕਿਹਾ ਚਲ ਜਦੋਂ ਸਲਵਾਰ ਦੀ ਮਤਲਬ ਕਿ ਆਪਾਂ ਸਟਿਚਿੰਗ ਕਰ ਲਾਂਗੇ ਤੇ ਇਕੱਠੀ ਓਵਰਲੌਕ ਕਰਕੇ ਫਿਰ ਪ੍ਰੈਸ ਕਰਾਂਗੇ, ਠੀਕ ਆ ਨਾ। ਤੇ ਹੁਣ ਇਹਦੀ ਕਰਦੇ ਹਾਂ ਜੀ ਆਪਾਂ ਕਟਿੰਗ। ਤੇ ਕੱਪੜਾ ਹੈਗਾ ਜੀ ਇਹ ਢਾਈ ਮੀਟਰ, ਤੇ ਇਹਦਾ ਜਿਹੜਾ ਪਨਾ ਪਨਾ ਬਹੁਤ ਜ਼ਿਆਦਾ ਵੱਡਾ ਹੈ, ਪੰਨੇ ਵੱਡੇ ਕਰਕੇ ਸਲਵਾਰ ਪੂਰੀ ਵਧੀਆ ਬਣੂਗੀ। ਤੇ ਚਲੋ ਜੀ ਕਟਿੰਗ ਕਰਦੇ ਹਾਂ ਆਪਾਂ। ਕੱਟਣ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਸਾਰੇ ਮੇਰੇ ਵੀਰ ਭੈਣਾਂ ਨੂੰ, ਭਾਈਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸਾਰੇ ਮਤਲਬ ਕਿ ਹੋਲੀ ਪੂਰੀ ਵਧੀਆ ਖੇਡਿਓ ਹਨਾ, ਤੇ ਕਲਰ ਵਗੈਰਾ ਨਾਲ ਖੇਡਿਓ ਹਨਾ। ਤੇ ਕਲਰ ਵੀ ਮਤਲਬ ਕਿ ਜ਼ਿਆਦਾ ਪੱਕੇ ਕਲਰ ਨਾ ਵਰਤਿਓ, ਤੇ ਮਤਲਬ ਕਿ ਜੋ ਮਤਲਬ ਕਿ ਨੈਚੁਰਲ ਫੁੱਲਾਂ ਤੋਂ ਬਣੇ ਹੁੰਦੇ ਨੇ ਕਲਰ, ਉਹ ਯੂਜ਼ ਕਰਿਓ ਹਨਾ। ਤੇ ਜਿਹਦੇ ਨਾਲ ਆਪਾਂ ਨੂੰ ਮਤਲਬ ਕਿ ਜੋ ਆਪਣਾ ਸਰੀਰ ਆ, ਮਤਲਬ ਕਿ ਚਿਹਰੇ ਵਗੈਰਾ ਤੇ ਕੋਈ ਰਿਐਕਸ਼ਨ ਨਾ ਹੋਵੇ ਕਲਰ। ਤੇ ਬਾਕੀ ਅਸੀਂ ਹੋਲੀ ਬੱਚਿਆਂ ਨੇ ਤਾਂ ਮਨਾਈ ਨਹੀਂ ਹੈਗੀ, ਮਤਲਬ ਕਿ ਖੇਡਣਾ ਅਸੀਂ ਨੇ ਹੋਲੀ। ਮੈਂ ਕਿਹਾ ਸਰਦਾਰ ਜੀ ਨੂੰ ਕਿਹਾ ਅੱਜ ਤੁਸੀਂ ਸ਼ਾਮ ਨੂੰ ਘਰ ਆਉਂਗੇ, ਤੁਹਾਡੇ ਤੇ ਰੰਗ ਲਗਾਉਣਾ ਮੈਨੇ ਹਨਾ। ਸਰਦਾਰ ਜੀ ਕਹਿੰਦੇ ਸ਼ਾਮ ਨੂੰ ਖੇਡਾਂਗੇ, ਚਲੋ। ਤੇ ਸ਼ਾਮ ਨੂੰ ਆਉਣਗੇ ਸਰਦਾਰ ਜੀ, ਕਲਰ ਵਗੈਰਾ ਫਿਰ ਸਰਦਾਰ ਜੀ ਦੇ ਲਾਵਾਂਗੇ, ਠੀਕ ਆ ਨਾ। ਫਿਰ ਬੱਚੇ ਖੇਡ ਚੁੱਕੇ ਸੀ, ਨਹਾ ਨਹੂ ਲਏ ਨੇ ਬੱਚੇ, ਤੁਹਾਨੂੰ ਦਿਖਾਣੇ ਇੱਧਰ। ਸਿਮਰ ਨੇ ਯੈਲੋ ਕਲਰ ਦੀ ਸ਼ਰਟ ਪਾਈ ਹੋਈ ਹੈ, ਇਹਦਾ ਮੂੰਹ ਵੀ ਨਾ ਯੈਲੋ ਯੈਲੋ ਹੋ ਗਿਆ। ਇਹ ਕਿਉਂ ਹੋਇਆ? ਇਹ ਤਾਂ ਹੋਇਆ ਇਹਦਾ ਯੈਲੋ ਮੂੰਹ ਕਿਉਂਕਿ ਇਹਦੇ ਕਲਰ ਸਾਰਾ ਯੈਲੋ ਯੈਲੋ ਹੋ ਗਿਆ ਸੀ ਮੂੰਹ ਤੇ, ਕਲਰ ਯੈਲੋ ਕਲਰ ਦਾ ਲਵਾਇਆ ਸੀ ਦੇ
ਖੁਸ਼ਮਨ ਵੀ ਯੈਲੋ ਯੈਲੋ ਲਾਤਾ ਸੀ ਇਹਦੇ ਮੂੰਹ ਤੇ।
ਤੇ ਉਧਰ ਉਹਦੇ ਵੀ ਪੀਲਾ ਰੰਗ ਲੱਗਿਆ ਹੋਇਆ ਮੂੰਹ ਤੇ, ਇੱਕ ਪਾਸੇ ਆਹ ਵਾਲਾ ਸਾਰਾ ਮੂੰਹ ਪੀਲਾ ਪੀਲਾ ਲੱਗਦਾ, ਤੇ ਕਲਰ ਪੱਕਾ ਸੀ, ਇਹ ਉਤਰਿਆ ਨਹੀਂ ਹੈਗਾ ਇਹਨਾਂ ਦੇ। ਤੇ ਇਸ ਤੋਂ ਬਾਅਦ ਜੀ ਫਿਰ ਮੈਂ ਲੱਗ ਗਈ ਸੀ ਆਪਣਾ ਮਤਲਬ ਕਿ ਬਾਟਮ ਦੀ ਕਟਾਈ। ਪਹਿਲਾਂ ਤਾਂ ਬਾਟਮ ਦੀ ਲੰਬਾਈ ਚੌੜਾਈ ਮਿੰਨੀ ਮੈਨੇ ਕਿੰਨੀ ਲੰਬੀ ਆ, ਕਿੰਨੀ ਮੋਹਰੀ ਆ ਇਹਦੀ, ਕਿੰਨੀ ਬੈਲਟ ਆ ਹਨਾ, ਉਹ ਮਿਣ।
ਤੇ ਕਿੰਨਾ ਚਿਰ ਹੋ ਗਿਆ ਸੀ ਇਹ ਇੱਦਾਂ ਹੀ, ਮਤਲਬ ਕਿ ਮਤਲਬ ਕਿ ਸਿਉਣ ਤੋਂ ਬਹੁਤ ਟਾਈਮ ਦਾ ਪਿਆ ਸੀ ਸੂਟ ਇਹ। ਤੇ ਕਮੀਜ਼ ਤਾਂ ਮੈਂ ਕਰ ਲਈ ਸੀ ਸਿਲਾਈ, ਤੇ ਫਿਰ ਮੈਨੂੰ ਬਾਟਮ ਦਾ ਉਹ ਹੋ ਗਿਆ, ਮੈਂ ਕਿਹਾ ਚੱਲ ਹੌਲੀ ਹੌਲੀ ਕਰ ਲੂੰਗੀ, ਹੈ ਨਾ, ਕਿਹੜਾ ਕੋਈ ਕਾਹਲੀ ਆ। ਤੇ ਅੱਜ ਟਾਈਮ ਲੱਗਿਆ ਮੈਨੂੰ। ਤੇ ਕੱਪੜੇ ਸਟਿਚਿੰਗ ਕਰਨ ਤੋਂ ਪਹਿਲਾਂ ਜੀ ਮਤਲਬ ਕਿ ਜਦੋਂ ਆਪਾਂ ਕਿਸੇ ਵੀ ਗਰਾਹਕ ਦੇ ਕੱਪੜੇ ਸਿਉਂਦੇ ਹਾਂ ਤਾਂ ਆਪਾਂ ਨੂੰ ਕਿੰਨੀ ਸਿਲਾਈ, ਆਪਣੇ ਕੋਈ ਮਤਲਬ ਕਿ ਨਵੇਂ ਨਵੇਂ ਬੁਟੀਕ 'ਤੇ ਨਵਾਂ ਗਰਾਹਕ ਲੱਗਦਾ ਹੈ ਨਾ, ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜੀ ਜੋ ਬੁਟੀ ਇਹਦੀ ਸਿਲਾਈ ਦੀ ਉਹ ਹੁੰਦੀ ਆ, ਕਿੰਨੇ ਪੈਸੇ ਲੈਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਜਦੋਂ ਆਪਾਂ ਗਰਾਹਕ ਨੂੰ ਸੂਟ ਦੇਖਦੇ ਆ, ਕਿੱਦਾਂ ਦਾ ਕੱਪੜਾ ਹੈ ਜਾਂ ਕਿੱਦਾਂ ਦੀ ਸਿਲਾਈ ਕਰਨੀ ਹੈ, ਮਤਲਬ ਕਿ ਲਾਈਨਿੰਗ ਵਾਲਾ ਸੂਟ ਹੈ ਜਾਂ ਬਿਨਾਂ ਲਾਈਨਿੰਗ ਤੋਂ ਹੈ ਜਾਂ ਕਢਾਈ ਵਾਲਾ ਸੂਟ ਆ, ਉਹਦੇ ਹਿਸਾਬ ਨਾਲ ਆਪਾਂ ਸਿਲਾਈ ਲੈਂਦੇ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੂੰ ਕੱਪ ਸੂਟ ਦੇਖਣਾ ਚਾਹੀਦਾ। ਜੇ ਪ੍ਰਿੰਟ ਸੂਟ ਹੋਊਗਾ ਤਾਂ ਇੱਧਰ ਸਾਡੇ ਪਿੰਡਾਂ ਦੇ ਵਿੱਚ ਚੱਲਿਆ ਹੋਇਆ ਜੀ ਦੋ ਸੌ, ਕਈ ਮੇਰੀਆਂ ਭੈਣਾਂ ਲੈਂਦੀਆਂ ਨੇ ਤਿੰਨ ਸੌ ਸੂਟ ਦਾ ਪ੍ਰਿੰਟ ਦਾ, ਤੇ ਕੱਢੇ ਹੋਏ ਦਾ ਕਈ ਮੇਰੀ ਭੈਣਾਂ ਲੈਂਦੇ ਨੇ ਸਾਢੇ ਤਿੰਨ ਸੌ, ਤੇ ਅਸੀਂ ਲੈਂਦੇ ਹਾਂ ਜੀ ਕੱਢੇ ਹੋਏ ਸੂਟ ਦਾ ਤਾਂ ਢਾਈ ਸੌ, ਤੇ ਸਿੰਪਲ ਸੂਟ ਦਾ ਲੈਂਦੇ ਹਾਂ ਜੀ ਅਸੀਂ ਦੋ ਸੌ ਰੁਪਈਆ ਪ੍ਰਿੰਟ ਸੂਟ ਦਾ। ਟਾਈਮ ਦੇ ਹਿਸਾਬ ਨਾਲ ਸਿਲਾਈ ਵੀ ਵਧੀ ਜਾਂਦੀ ਹੁੰਦੀ ਆ ਤੇ ਜਿੰਨਾ ਕੁ ਟਾਈਮ ਲੱਗਦਾ। ਹੁਣ ਜੇ ਮਤਲਬ ਕਿ ਸੂਟ ਛੇਤੀ ਜਲਦੀ ਜਲਦੀ ਸਟਿਚ ਕਰਕੇ ਦੇਣਾ ਹੋਵੇ, ਮਤਲਬ ਕਿ ਜਿਵੇਂ ਸ਼ਾਮ ਨੂੰ ਦੇ ਗਏ ਸੂਟ ਤੇ ਸਵੇਰੇ ਚਾਹੀਦਾ, ਤਾਂ ਸਿੰਪਲ ਦਾ ਤਾਂ ਅਸੀਂ ਲੈਂਦੇ ਹਾਂ ਤਿੰਨ ਸੌ ਰੁਪਈਆ, ਤੇ ਬਾਕੀ ਜੇ ਹੋਵੇ ਲਾਈਨਿੰਗ ਵਾਲਾ ਤੇ ਇਹ ਵੀ ਲਾਈਨਿੰਗ ਵਾਲੇ ਨੂੰ ਮਤਲਬ ਕਿ ਸਟਿਚ ਕਰਕੇ ਛੇਤੀ ਦੇਣਾ ਤਾਂ ਉਹਦੇ ਲੈਂਦੇ ਅਸੀਂ ਸੱਤ ਸੌ ਰੁਪਈਆ। ਤੇ ਇਹ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ।